ਰਾਤ ਜਿਹੜੀ ਕਾਂਗਰਸੀਆਂ ਦੀ ਬੈਠਕ ਸੀ ਦਿੱਲੀ ਦੇ ਵਿੱਚ ਪੰਜ ਵਜੇ ਸ਼ੁਰੂ ਹੋਈ, ਰਾਹੁਲ ਗਾਂਧੀ ਨਾਲ ਕਹਿੰਦੇ ਰਾਤ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਚੱਲੀ ਗਈ। ਅਜਿਹਾ ਕੀ ਬਣਿਆ? ਖਾਸ ਕਰਕੇ ਜਿਹੜੇ ਕਾਂਗਰਸੀ ਨਾ ਤਾਂ ਪੰਜਾਬ ਦੇ ਮੁੱਦਿਆਂ ਤੇ ਲੜਦੇ ਨਜ਼ਰ ਆ ਰਹੇ ਨੇ ਤੇ ਨਾ ਮੌਜੂਦਾ ਜਿਹੜੀ ਸਥਿਤੀ 'ਚ ਪੰਜਾਬ ਹੜ੍ਹ 'ਚ ਫਸਿਆ ਨਾ ਉੱਥੇ ਧਰਾਤਲ ਤੇ ਕਿਤੇ ਨਜ਼ਰ ਆਈ, ਤੇ ਉਧਰ ਪਾਰਟੀ ਦੇ ਅੰਦਰ ਜੋ ਕੁਝ ਹੈ ਉਸ ਨੂੰ ਲੈ ਕੇ ਕੀ ਸਾਰਾ ਕੁਝ ਸਮਤਲ ਕਰ ਦਿੱਤਾ ਰਾਹੁਲ ਗਾਂਧੀ ਨੇ, ਕੋਈ ਸੁਹਾਗਾ ਫੇਰਿਆ ਕੱਲ? ਸੋ ਇਹ ਮੈਂ ਸਰਦਾਰ ਹਮੀਰ ਸਿੰਘ ਜੀ, ਸਭ ਤੋਂ ਪਹਿਲਾਂ ਮੈਂ ਇਸੇ ਸਵਾਲ ਤੇ ਆਉਣਾ ਕਿ ਕਾਂਗਰਸੀ ਜਿਹੜੇ ਕੱਲੇ ਕੱਲੇ ਇੱਥੇ ਖਿਲਰੇ ਫਿਰਦੇ ਨੇ, ਗਰੁੱਪਾਂ 'ਚ ਫਿਰਦੇ ਨੇ, ਕਿ ਉਹਨਾਂ ਦੀ ਕੋਈ ਚੂੜੀ ਟਾਈਟ ਕਰਤੀ, ਕਿ ਕੋਈ ਸੂਤਰ ਦੇ ਕੇ ਭੇਜਿਆ? ਕੀ ਹੋਇਆ ਰਾਤ ਇੰਨੀ ਲੰਬੀ ਬੈਠਕ ਦੇ ਵਿੱਚੋਂ ਕੀ ਕੱਢਣ ਪਾਉਣ ਨੂੰ ਸੀ ਜੀ ਕਾਂਗਰਸ ਦੇ ਅੰਦਰ?
ਕਾਂਗਰਸੀਆਂ ਦੇ ਅੰਦਰ ਕਹਿੰਦੇ ਕਾਫੀ ਗੁਬਾਰ ਸੀ ਕਈ ਮਹੀਨਿਆਂ ਦਾ ਜਿਹੜਾ ਸੀ, ਉਹਨਾਂ ਨੂੰ ਸੁਣਿਆ ਵੀ ਤੇ ਉਹਨਾਂ ਨੂੰ ਫਿਰ ਹਦਾਇਤਾਂ ਵੀ ਕੀਤੀਆਂ। ਪਰ ਪਹਿਲਾਂ ਤਾਂ ਪਹਿਲੀ ਮੀਟਿੰਗ ਤਾਂ ਹੋਈ ਜੀ ਚ ਕਾਫੀ ਵੱਡੀ ਮੀਟਿੰਗ ਸੀਗੀ, ਜਿਹਦੇ ਚ ਜਿਹਨੂੰ ਇਹ ਪੀਏਸੀ ਕਹਿੰਦੇ ਨੇ ਪੰਜਾਬ ਦੇ ਪੋਲੀਟੀਕਲ ਅਫੇਅਰਜ਼ ਕਮੇਟੀ, ਜਿਹਦੇ ਚ ਆਰਗੇਨਾਈਜ਼ਿੰਗ ਜਨਰਲ ਸੈਕਟਰੀ ਇਹਨਾਂ ਦੇ ਕੇ ਸੀ ਵੇਨੂ ਵੇਣੂਗੋਪਾਲ ਸੀ ਤੇ ਪਲੱਸ ਜਿਹੜੇ ਪੰਜਾਬ ਮਾਮਲੇ ਦੇ ਇੰਚਾਰਜ ਬਘੇਲ ਤੇ ਇਹ ਬਾਕੀ ਦੇ ਬੰਦੇ ਜਿਹੜੇ ਸਾਰੇ ਸੀ, ਉਹਨਾਂ ਨਾਲ ਵੀ ਕਾਫੀ ਦੇਰ ਗੱਲ-ਗੁੱਲ ਹੋਈ, ਸਭ ਦੀ ਸੁਣੀ ਸਾਣੀ ਉਹਨਾਂ ਨੇ ਜੋ ਵੀ ਹੈ।
ਹੂੰ ਹੂੰ ਹੂੰ
ਹਾਲਾਂਕਿ ਇਹ ਤੋਂ ਪਹਿਲਾਂ ਵੀ ਭੂਪੇਸ਼ ਬਘੇਲ ਨੇ ਤਾਂ ਮੀਟਿੰਗ ਇੱਕ ਵਾਰ ਇਕੱਲੇ ਇਕੱਲੇ ਨੂੰ ਸੁਣ ਲਿਆ ਸੀ, ਪਰ ਰਾਹੁਲ ਗਾਂਧੀ ਨਾਲ ਇਹ ਸ਼ਾਇਦ ਕਾਫੀ ਦੇਰ ਦੀ ਪਹਿਲੀ ਮੀਟਿੰਗ ਸੀ। ਔਰ ਗਰੁੱਪਬਾਜੀ ਜਿਵੇਂ ਬਾਹਰ ਦਿੰਦੀ ਹੈ, ਉੱਥੇ ਅੰਦਰ ਮੀਟਿੰਗ 'ਚ ਵੀ ਗਰੁੱਪਬਾਜੀ ਹੋਣੀ ਓ ਹੋਣੀ। ਔਰ ਕਿਹਾ ਜਾ ਰਿਹਾ ਕਿ ਕਾਫੀ ਜ਼ਿਆਦਾ ਉਹਨਾਂ ਨੇ ਕਿਹਾ ਇੱਕ ਦੂਜੇ ਨੂੰ ਵੀ ਇਹਨੇ ਇਹਦੀ ਗਲਤੀ ਹੈ, ਇਹਨੇ ਆਹ ਕੀਤਾ, ਇਹਨੇ ਆਹ ਕੀਤਾ, ਜੋ ਵੀ ਕੀਤਾ। ਮੇਨਲੀ ਅਜੇ ਲੁਧਿਆਣਾ ਇਲੈਕਸ਼ਨ ਜਿਹੜੀ ਅੜੀ ਪਈ ਹੈ ਉਸੇ ਮਾਮਲੇ 'ਚ ਕਿ ਲੁਧਿਆਣੇ 'ਚ ਨੁਕਸਾਨ ਤਾਂ ਜੀ ਇਸ ਗਰੁੱਪ ਨੇ ਕਰਾਇਆ, ਜਿਹੜਾ ਚੰਨੀ ਦਾ ਵੀ ਤੇ ਵੀ ਇਲਜ਼ਾਮ ਹੈ ਬਰਾਬਰ, ਪ੍ਰਗਟ ਸਿੰਘ ਹੋਣੀ ਜਾਂ ਜਿਹੜੇ ਭਾਰਤ ਭੂਸ਼ਣ ਆਸੂ, ਰਾਣਾ ਗੁਰਜੀਤ, ਜਿਹੜਾ ਇਹ ਗਰੁੱਪ ਬਣਿਆ ਹੋਇਆ ਸੀ ਤੇ ਇਹਨਾਂ ਨੇ ਲਾਸ ਕੀਤਾ ਪ੍ਰਧਾਨ ਤੇ ਉਹਨਾਂ ਨੂੰ ਆਉਣ ਨਹੀਂ ਦਿੱਤਾ, ਜੇ ਉਹ ਜੋ ਸਾਰੀਆਂ ਗੱਲਾਂ ਜਿਸ ਲੈਵਲ ਤੇ ਹੋ ਰਹੀਆਂ। ਔਰ ਇਹ ਕਹਿੰਦੇ ਨੇ ਇਸ ਗਰੁੱਪ ਵੱਲੋਂ, ਕਿਉਂਕਿ ਚੰਨੀ ਤੇ ਪ੍ਰਗਟ ਸਿੰਘ ਇਹੀ ਸੀ, ਰਾਣਾ ਗੁਰਜੀਤ ਤਾਂ ਕਿਤੇ ਬਾਹਰ ਗਏ ਹੋਏ ਨੇ, ਉਹ ਤਾਂ ਨਹੀਂ ਸੀ ਆਏ, ਭਾਰਤ ਭੂਸ਼ਣ ਆਸੂ ਨੂੰ ਸੱਦਿਆ ਹੀ ਨਹੀਂ ਗਿਆ ਸ਼ਾਇਦ ਵੀ ਉਹ ਉਹ ਵੀ ਨਹੀਂ ਸੀਗਾ ਇਹਨਾਂ ਗਰੁੱਪਾਂ ਚੋਂ ਮਤਲਬ ਮੇਨ। ਤੇ ਉੱਥੇ ਕਹਿੰਦੇ ਨੇ ਇਹਨਾਂ ਨੇ ਕਿਹਾ ਵੀ ਜਿਹੜੀ ਜੈਨੂਅਨ ਗੱਲ ਹੈ ਜਾਂ ਤਾਂ ਜੈਨੂਅਨ ਗੱਲ ਕਰਨੀ ਚਾਹੀਦੀ ਹੈ, ਦੱਸੋ ਇੱਥੇ ਅੰਦਰ ਤਾਂ ਘੱਟੋ ਘੱਟ ਆਪਾਂ ਹਕੀਕਤ ਵਾਲੀ ਗੱਲ ਕਰੀਏ ਕਿ ਕੀ ਗੱਲ ਹੈ ਕੀ ਨਹੀਂ, ਬਾਹਰ ਜੋ ਵੀ ਮਰਜ਼ੀ ਆਪੋ ਆਪਣਾ ਗਰੁੱਪ ਜੇ ਉਹ ਰੱਖਦੇ ਆ। ਪਰ ਲੱਗਿਆ ਇਹ ਮਹਿਸੂਸ ਹੋਇਆ ਕਿ ਜ਼ਿਆਦਾਤਰ ਉੱਥੇ ਜਿਹੜੀ ਹਾਈ ਕਮਾਂਡ ਦੇ ਕੋਲ ਇੱਕ ਸੂਚਨਾ ਸੀ ਜ਼ਿਆਦਾ, ਉਹ ਜਿਹੜੀ ਡੋਮੀਨੇਟਿੰਗ ਧੜਾ ਹੈ ਜਿਹਦੇ ਚ ਰਾਜਾ ਵੜਿੰਗ ਵੀ, ਪ੍ਰਤਾਪ ਬਾਜਵਾ, ਈਵਨ ਸੁਖਜਿੰਦਰ ਸਿੰਘ ਰੰਧਾਵਾ ਇਕੱਠੇ ਨਾ ਹੋਣ ਦੇ ਬਾਵਜੂਦ, ਮਤਲਬ ਅੰਦਰੋਂ ਭਾਵੇਂ ਇਕੱਠੇ ਨਹੀਂ ਪਰ ਉੱਪਰੋਂ ਇਕੱਠੇ ਹੋ ਗਏ ਇਸ ਗਰੁੱਪ ਦੇ ਵਿੱਚ, ਉਹਨਾਂ ਦੀ ਗੱਲ ਦੀ ਜ਼ਿਆਦਾ ਉਹਨਾਂ ਦੇ ਸਭ ਪੱਲੇ ਪਈ ਹੋਈ ਸੀ ਵੀ ਸ਼ਾਇਦ ਇਹਨਾਂ ਨੂੰ ਉਹ ਖਰਾਬ ਕਰਦੇ। ਕਿਹਾ ਕਹਿੰਦੇ ਇਹ ਵੀ ਗਿਆ ਕਿ ਇਹਨਾਂ ਨੇ ਵੀ ਬਹੁਤ ਜਗ੍ਹਾ ਤਾਂ ਰਾਜਾ ਵੜਿੰਗ ਹੋਣੀ ਪੀਪੀਸੀਸੀ ਸਾਨੂੰ ਸੱਦਾ ਹੀ ਨਹੀਂ ਦਿੰਦੀ ਬਹੁਤ ਪ੍ਰੋਗਰਾਮਾਂ ਦਾ, ਜੇ ਉਹ ਇਹ ਸਾਰੀਆਂ ਗੱਲਾਂ ਹੋਈਆਂ। ਖੈਰ ਇਹਨਾਂ ਗੱਲਾਂ ਚੋਂ ਲਾ ਪਾ ਕੇ ਲੱਗਦਾ ਕਿ ਹਾਈ ਕਮਾਂਡ ਕਹਿੰਦੇ ਨੇ ਬੜੀ ਸਖਤ ਹੈ। ਉਹ ਕਹਿੰਦੇ ਨੇ ਪਾਰਟੀ ਖਿਲਾਫ ਓਪਨ ਤੌਰ ਤੇ ਕੋਈ ਵੀ ਨਹੀਂ ਬੋਲੂਗਾ, ਜਿਹੜਾ ਬੋਲੂਗਾ ਉਹਦੇ ਖਿਲਾਫ ਕਾਰਵਾਈ। ਇੱਕ ਸ਼ਬਦ ਰਾਹੁਲ ਗਾਂਧੀ ਨੇ ਜਿਹੜਾ ਚਲਾਇਆ ਗੁਜਰਾਤ ਤੋਂ ਲਗਾਤਾਰ ਕਿ ਸਾਡੇ ਚ ਸਲੀਪਰ ਸੈੱਲ ਨੇ bjp ਦੇ, ਤੇ ਕੁਝ ਬੰਦਿਆਂ ਨੇ ਉੱਥੇ ਇਹ ਵੀ ਕਿਹਾ, ਕਹਿੰਦੇ ਵੀ ਜੇ ਸਲੀਪਰ ਸੈੱਲ ਨੇ ਪਤਾ ਹਾਈ ਕਮਾਂਡ ਨੂੰ ਜਾਂ ਜਿਹਨੂੰ ਵੀ ਪਤਾ ਤੇ ਉਹ ਕੱਢ ਕੇ ਪਰਾਂ ਮਾਰੋ ਉਹਨਾਂ ਨੂੰ, ਫਿਰ ਰੱਖੇ ਕਿਉਂ ਨੇ? ਜੇ ਤੁਹਾਨੂੰ ਪਤਾ ਹੈ ਕਿ ਫਲਾਨਾ ਸਲੀਪਰ ਸੈੱਲ ਹੈ, ਫਲਾਨਾ ਨਹੀਂ ਹੈ, ਤਾਂ ਪਾਰਟੀ ਚੋਂ ਕੱਢਣੇ ਚਾਹੀਦੇ ਨੇ। ਤੇ ਪਰ ਇਹ ਸਾਰੀ ਐਕਸਰਸਾਈਜ਼ ਇਹਨਾਂ ਦਾ ਗੁਬਾਰ ਸੁਣਿਆ, ਉਹਨਾਂ ਨੇ ਕਿਹਾ ਕਿ ਅਨੁਸ਼ਾਸਨਹੀਨਤਾ ਬਰਦਾਸ਼ਤ ਨਹੀਂ ਕੀਤੀ ਜਾਏਗੀ ਕਿਸੇ ਵੀ ਰੂਪ ਦੇ ਵਿੱਚ। ਔਰ ਇਹ ਵੀ ਸਟ੍ਰੈਟਜੀ ਹੈ ਕਿ ਪੰਜਾਬ ਇੱਕ ਸਟੇਟ ਹੈ ਜਿਹੜੀ ਪੰਜਾਬ ਦੇ ਵਿੱਚ ਤੁਰੰਤ ਇਲੈਕਸ਼ਨ ਹੋਣੀ ਹੈ, ਜਿੱਥੇ congress ਕੁਝ ਮਤਲਬ ਕੰਪੀਟੀਸ਼ਨ ਚ ਹੈ ਜਾਂ ਨੇੜੇ ਹੈ ਜਾਂ ਸੱਤਾ ਦੀ ਪ੍ਰਾਪਤੀ ਦੀ ਕਰਨ ਦੀ ਹੈ ਪੋਜੀਸ਼ਨ ਚ ਹੈ, ਜੇਕਰ ਮਿਲ ਕੇ ਚੱਲੇ। ਇੱਕ ਤਾਂ ਬਾਹਰ ਜਿਹੜੀ ਫੋਟੋ ਕੱਢੀ ਹੈ ਉਹ ਸਾਰਿਆਂ ਨਾਲ ਮਿਲ ਕੇ ਜਿਹੜੀ ਛਪੀ ਹੈ ਜਾਂ ਸੋਸ਼ਲ ਮੀਡੀਆ ਤੇ ਵੀ ਚੱਲਦੀ ਹੈ, ਇਕਜੁੱਟਤਾ ਦਿਖਾਈ ਹੈ, ਸਾਰਿਆਂ ਨੂੰ ਵਿੱਚ ਵਿਚਾਲੇ ਜੇ ਬਿਠਾ ਕੇ ਵੀ ਚਲੋ ਤੁਸੀਂ ਇਕੱਠੇ ਹੋ, ਸ਼ਾਬਾਸ਼, ਜਾ ਕੇ ਕੰਮ ਕਰੋ। ਇੱਕ ਤਾਂ ਇਹ ਤਰੀਕਾ, ਦੂਜਾ ਨਾਲ ਅਨੁਸ਼ਾਸਨ ਦਾ ਡੰਡਾ ਵੀ ਕੋਈ ਬੋਲੂਗਾ ਨਹੀਂ ਕਿਸੇ ਵੀ ਲੈਵਲ। ਫਿਰ ਵੀ ਜਿਹੜੇ ਕੋਈ ਸੱਜਣ ਨੇ ਸਾਰੇ ਉਹਨਾਂ ਦੀ ਲਬੋ ਲੁਭਾਵੇ ਬਣਦਾ, ਜਿਹੜੇ ਮੀਟਿੰਗ ਸੀਗੇ ਭਾਵੇਂ ਲੰਮੀ ਚੱਲੀ ਬਾਕੀ ਚੀਜ਼ਾਂ ਸੀਗੀਆਂ, ਉਹਨਾਂ ਨੇ ਆਪਦਾ ਮਾਈਂਡ ਕੁਛ ਨਹੀਂ ਦਿੱਤਾ ਹਜੇ ਕਿ ਤਬਦੀਲੀ ਕੀ ਕਰਨੀ ਹੈ ਕੀ ਨਹੀਂ। ਮਾਈਂਡ ਚੋਂ ਤਬਦੀਲੀ ਇਹੀ ਹੋ ਰਹੀ ਹੈ ਕਿ ਜਿਹੜੇ ਉਹ ਡਿਸਟ੍ਰਿਕਟਾਂ ਲੈਵਲ ਤੇ ਜਾਂ ਬਾਕੀ ਓਵਰਆਲ, ਚਾਹੇ ਪੰਜਾਬ ਹੈ, ਹਰਿਆਣਾ ਹੈ, ਜਿੱਥੇ ਜਿੱਥੇ ਵੀ ਮਾਮਲੇ, ਹਰਿਆਣੇ 'ਚ ਵੀ ਬਹੁਤ ਬੜੀ ਕੰਟਰਾਡਿਕਸ਼ਨ ਹੈ congress ਦੇ ਵਿੱਚ ਚੱਲਦੀ, ਤੇ ਉੱਥੇ ਆਪਣੇ ਇੰਡੀਪੈਂਡੈਂਟ ਬੰਦੇ ਲਾਏ ਨੇ, ਉਹ ਬੰਦੇ ਜ਼ਿਲ੍ਹਿਆਂ ਲੈਵਲ ਦੇ ਉੱਤੇ ਫੀਡਬੈਕ ਵੀ ਲੈਣਗੇ, ਸੰਗਠਨ 'ਚ ਕਿਵੇਂ ਇੰਡੀਪੈਂਡੈਂਟ ਬੰਦੇ ਆਉਣ, ਕਿਵੇਂ ਗਰੁੱਪਾਂ ਨੂੰ ਸੈਟਲਮੈਂਟ ਕਰਨੀ ਹੈ ਇਹ ਕਰਨ। ਇਹ ਸਾਰਾ ਪ੍ਰੋਸੈਸ ਅਜੇ ਸ਼ੁਰੂ ਹੋਣਾ ਹੈ, ਤੁਰੰਤ ਅਜੇ ਨਜ਼ਰ ਨਹੀਂ ਆਉਂਦਾ ਕੋਈ ਕੋਈ ਪ੍ਰਧਾਨ ਨੂੰ ਬਦਲ ਦੇਣ ਜਾਂ ਕਿਸੇ ਲੀਡਰ ਆਫ ਆਪੋਜੀਸ਼ਨ ਨੂੰ ਬਦਲ ਦੇਣ ਜਾਂ ਬਾਕੀ ਦੇ ਮਾਮਲੇ ਦੇ ਵਿੱਚ। ਹਜੇ ਇਸ ਪ੍ਰੋਸੈਸ ਨੂੰ ਕਹਿੰਦੇ ਨੇ ਮਹੀਨਾ ਡੇਢ ਮਹੀਨਾ ਤਾਂ ਇਸੇ ਪ੍ਰੋਸੈਸ ਨੂੰ ਲੱਗੇਗਾ ਜਿਹੜਾ ਉਹਨਾਂ ਨੇ ਜਥੇਬੰਦਕ ਤੌਰ ਤੇ ਸ਼ੁਰੂ ਕੀਤਾ। ਉਦੋਂ ਬਾਅਦ ਫਿਰ ਕੋਈ ਹੋਰ ਮੀਟਿੰਗ 'ਚ ਜੋ ਫੈਸਲਾ ਕਰਨਗੇ ਉਹ ਫੈਸਲਾ ਇਹਨਾਂ ਨੂੰ ਦੱਸ ਕੇ ਤਾਂ ਕਰਦੇ ਨਹੀਂ, ਫੈਸਲਾ ਤਾਂ ਉਦੋਂ ਬਾਅਦ ਹੀ ਹੋਣਾ। ਇਹਦੇ ਤੋਂ ਅੰਦਾਜ਼ਾ ਇਹ ਹੈ ਕਿ ਫਿਰ ਹੁਣ ਕੀ ਅਗਲੇ ਜਿਹੜਾ ਡੇਢ ਮਹੀਨੇ ਦਾ ਕੋਈ ਪ੍ਰੋਸੈਸ ਹੋਏਗਾ, ਇਹ ਸਾਰੇ ਕਾਂਗਰਸੀ ਇੱਕ ਸੁਰ ਨਜ਼ਰ ਆਉਣਗੇ ਜਿਵੇਂ ਕਹਿ ਕੇ ਭੇਜੇ, ਸਾਰੇ ਇੱਕੋ ਮੰਚ ਤੇ ਦਿਖਿਆ ਕਰਨਗੇ, ਕਹਿਣਗੇ ਆਪਾਂ ਇਕੱਠੇ ਆ, ਸਾਂਝੇ ਆ, ਕੁੜੱਤਣ ਬੰਦ ਹੋ ਜਾਏਗੀ। ਪਰ ਜਿਹੜਾ ਇੱਕ ਹੋਰ ਗੱਲ ਉੱਥੇ ਇੱਕ ਗੱਲ ਪ੍ਰਚਲਿਤ ਇਹ ਹੈ, ਸਭ ਨੂੰ ਪਤਾ ਵੀ ਹੈ ਕਿ ਪਾਵਰ ਤੇ ਪੈਸਾ ਇਹ ਮੌਜੂਦਾ ਪੋਲੀਟੀਕਲ ਜਿਹੜਾ ਮਾਹੌਲ ਦੇ ਵਿੱਚ ਇਹ ਮਕਸਦ ਬਣ ਗਿਆ ਲੀਡਰਸ਼ਿਪ ਦਾ ਵੀ, ਬਹੁਤੀ ਲੀਡਰਸ਼ਿਪ ਦਾ। ਜਦੋਂ ਬਹੁਤੀ ਲੀਡਰਸ਼ਿਪ ਦਾ ਇਹ ਮਕਸਦ ਬਣ ਜੇ ਤਾਂ ਉਹ ਚਾਹ ਕੇ ਵੀ ਇੱਕ ਇੱਕ ਤਾਂ ਇੱਕ ਸੁਰਤਾ ਕਰ ਨਹੀਂ ਸਕਦੇ, ਕਿਉਂਕਿ ਉਹਨਾਂ ਨੂੰ ਲੱਗਦਾ ਜੀ ਮੇਰੇ ਕੋਲ ਚੀਫ ਮਿਨਿਸਟਰੀ ਆਵੇ, ਮੇਰੇ ਕੋਲ ਪ੍ਰਧਾਨਗੀ ਆਵੇ, ਮੇਰੇ ਕੋਲ ਆ ਆਵੇ। ਉਹਦੇ ਚ ਲਾਲਚ ਜਦੋਂ ਵੱਡਾ ਹੋ ਜਾਂਦਾ ਪਾਰਟੀ ਨਾਲੋਂ, ਸਟੇਟ ਨਾਲੋਂ, ਦੇਸ਼ ਨਾਲੋਂ, ਬਾਕੀ ਦੇ ਲੋਕਾਂ ਦੇ ਮੁੱਦਿਆਂ ਨਾਲੋਂ, ਤੇ ਉਹ ਸਾਰਾ ਕੁਝ ਦਿਖਾਈ ਦਿੰਦਾ। ਉਹਦੇ ਕਰਕੇ ਭਾਵੇਂ ਹਾਈ ਕਮਾਂਡ ਦੇ ਸਾਹਮਣੇ ਨਾ ਬੋਲਣ, ਕਹਿਣ ਕਿ ਅਸੀਂ ਤਾਂ ਇਕਜੁੱਟ ਹੋ ਕੇ ਚੱਲੇ ਹਾਂ ਜੀ, ਬਾਕੀ ਚੀਜ਼ਾਂ ਨੇ, ਤੇ ਜਦੋਂ ਤੁਸੀਂ ਆਪਸ 'ਚ ਇਕਜੁੱਟ ਹੋ ਕੇ ਨਹੀਂ ਚੱਲ ਪਾਉਂਦੇ, ਕੋਈ ਵੀ ਇਸ ਕੱਦ ਦਾ ਲੀਡਰ ਡਿਵੈਲਪ ਨਹੀਂ ਹੋ ਰਿਹਾ ਤੁਹਾਡੇ 'ਚ ਜਿਹੜੇ ਜਿਹੜੇ ਦੇ ਇਰਦ ਗਿਰਦ ਬਹੁ ਸੰਮਤੀ ਇਕੱਠੀ ਹੋ ਸਕੇ। ਪੂਰੇ ਤਾਂ ਕਦੇ ਨਹੀਂ ਹੁੰਦੇ, ਬਹੁ ਸੰਮਤੀ ਵੀ ਚਲੋ ਕਹੇ ਕਿ ਹਾਂ ਇਹ ਸਾਡਾ ਲੀਡਰ ਹੈ, ਤਾਂ ਉਹੇ ਜਿਹੇ ਹਾਲਤ 'ਚ ਮੁਸ਼ਕਲ ਹੋ ਜਾਂਦਾ ਸਮੂਹਿਕ ਤੌਰ ਤੇ ਕੰਮ ਚਲਾਉਣਾ। ਇਹ ਕਾਂਗਰਸ 'ਚ ਕਲਚਰ ਨਹੀਂ ਹੈ ਕਿ ਜੀ ਇਹ ਪੰਜ ਪ੍ਰਧਾਨੀ ਆ, ਪੰਜ ਵੱਡੇ ਲੀਡਰ ਨੇ, ਮਿਲ ਕੇ ਚੱਲੋ, ਆ ਕਮੇਟੀ ਬਣਾਤੀ, ਇਹ ਚੀਜ਼। ਉਹ ਤਾਂ ਇੱਕ ਲੀਡਰ ਦੇ ਸਹਾਰੇ ਚੱਲਦੇ ਨੇ ਜਾਂ ਹਾਈ ਕਮਾਂਡ ਦੇ ਸਹਾਰੇ ਚੱਲਦੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੀ ਤਾਕਤ ਹੋਰ ਵੀ ਘਟਣੀ ਹੈ, ਹਾਈ ਕਮਾਂਡ ਨੇ ਆਪਣੀ ਤਾਕਤ ਵਧਾਉਣੀ ਹੈ, ਆਪਣੇ ਕੋਲੋਂ ਕੁਝ ਬੰਦੇ ਨੋਮੀਨੇਟ ਕਰਨੇ ਨੇ ਹੇਠਲੇ ਸੰਗਠਨ ਦੇ ਵਿੱਚ ਵੀ, ਉੱਪਰੋਂ ਤਾਂ ਛੱਡੋ। ਇਸ ਕਰਕੇ ਉਹ ਸੈਂਟਰਲਾਈਜੇਸ਼ਨ ਦਾ ਜਿਹੜਾ ਇੱਕ ਦੌਰ ਹੈ ਪਾਰਟੀ ਦੇ ਅੰਦਰ, ਉਹ ਜ਼ਿਆਦਾ ਹੋਰ ਤਰੀਕੇ ਨਾਲ ਚੱਲੂਗਾ। ਇਹ ਦੇਖਣ ਦਾ ਸਵਾਲ ਹੈ ਕਿ ਕਾਂਗਰਸ ਦਾ ਕਾਟੋ ਕਲੇਸ਼ ਅਜੇ ਮੰਨ ਕੇ ਚੱਲਣਾ ਚਾਹੀਦਾ ਕਿ ਅਗਲੇ ਡੇਢ ਦੋ ਮਹੀਨੇ ਕੋਈ ਬਹੁਤ ਜ਼ਿਆਦਾ ਹੱਲ ਹੋ ਗਿਆ ਜਾਂ ਨਹੀਂ ਹੋ ਗਿਆ, ਇਹ ਪਤਾ ਤਾਂ ਇਹਨਾਂ ਦੀ ਪ੍ਰੈਕਟਿਸ ਤੋਂ ਲੱਗੂਗਾ। ਪਰ ਜਿੰਨਾ ਚਿਰ ਐਡਜਸਟਮੈਂਟਾਂ ਅਹੁਦਿਆਂ ਦੀਆਂ ਜਾਂ ਗਰੁੱਪਾਂ ਦੀਆਂ ਨਹੀਂ ਹੁੰਦੀਆਂ ਕਿ ਤੇਰੇ ਗਰੁੱਪ ਨੂੰ ਆਹ ਦੇਤਾ, ਤੇਰੇ ਗਰੁੱਪ ਨੂੰ, ਹੁਣ ਗਰੁੱਪ ਐਡਜਸਟਮੈਂਟ ਨੇ, ਹੁਣ ਇਕਸੁਰਤਾ ਨਹੀਂ ਹੁੰਦੀ।
ਹੂੰ
ਇਹ ਸਭ ਤੋਂ ਬੜਾ ਸਵਾਲ ਹੈ। ਨਹੀਂ ਤਾਂ ਬਾਕੀ ਚੀਜ਼ਾਂ ਨੇ, ਕਹਿੰਦੇ ਨੇ ਉਹ ਤੜ ਤੱਪ ਕਾਫੀ ਸਾਰਿਆਂ ਦੀ ਕਰਤੀ, ਉਹਨਾਂ ਨੇ ਕਹਿਤਾ ਕਿ ਜਾ ਕੇ, ਜਿਵੇਂ ਪੰਜਾਬੀ 'ਚ ਕਹਿੰਦੇ ਹੁੰਦੇ ਨੇ ਵੀ ਬੰਦੇ ਦੇ ਪੁੱਤ ਬਣ ਕੇ ਕੰਮ ਕਰੋ ਜਾ ਕੇ, ਨਹੀਂ ਤਾਂ ਫਿਰ ਕੱਢ ਦਿੱਤੇ ਜਾਓਗੇ ਜਿਹੜਾ ਇੱਧਰ ਉੱਧਰ ਕਰੂਗਾ। ਹੁਣ ਇਹ ਜਿਹੜੀ ਧਮਕੀ ਹੈ, ਇਹ ਧਮਕੀ ਨੂੰ ਕਿੰਨਾ ਕੁ ਪ੍ਰਵਾਨ ਕਰਦੇ ਨੇ, ਕਿੰਨਾ ਕੁ ਨਹੀਂ ਕਰਦੇ, ਇਹ ਬਾਅਦ ਦੇ ਵਿੱਚ ਦੇਖੀ।